ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੂੰ ਜਾਂ ਦੇਖਦਾ ਚੱਲੈ ਨਾਹੀ ਤੇਰੇ ਨਾਲੇ। ਜਿਹੜਾ ਅਸੀਂ ਸੰਸਾਰ ਤੇ ਸੁੱਖ ਵੇਖਦੇ ਹਾਂ, ਉਹ ਸੁੱਖ ਦੇ ਵਿੱਚ ਪਰਿਵਾਰ, ਕੰਮ ਕਾਜ ਸਭ ਕੁਝ ਆ ਜਾਂਦਾ, ਧਨ ਦੌਲਤ ਸਭ ਕੁਝ ਆ ਜਾਂਦਾ ਹੈ। ਇਹਨੂੰ ਕਮਾਉਣਾ ਮਾੜਾ ਨਹੀਂ, ਪਰ ਪਾਤਸ਼ਾਹ ਕਹਿੰਦੇ ਤੇਰੇ ਨਾਲ ਨਿਭਣ ਵਾਲਾ ਵੀ ਨਹੀਂ। ਸਾਥ ਤੇਰਾ ਚੱਲੈ ਨਾਹੀ, ਤਿਸ ਨਾਲ ਕਿਉਂ ਚਿੱਤ ਲਾਈਏ। ਭਲਿਆ ਕਿਉਂ ਚਿੱਤ ਲਾ ਕੇ ਬੈਠਾ ਤੂੰ? ਤੇ ਸਮਝੇ ਵੀ ਮੇਰਾ ਨਿੱਜ ਘਰ ਹੈ, ਪਰ ਇਹ ਜਦੋਂ ਮੌਤ ਦਾ ਬੁਲਾਵਾ ਆਉਂਦਾ ਹੈ, ਇਹਨੇ ਸਾਡੇ ਘਰ ਦਾ ਦਰਵਾਜ਼ਾ ਨਹੀਂ ਖੜਕਾਉਣਾ, ਫੋਨ ਤੇ ਸਾਡੇ ਖਬਰ ਨਹੀਂ ਮਿਲਣੀ, ਸਾਨੂੰ ਕੋਈ ਮੈਸੇਜ ਨਹੀਂ ਆਉਣਾ ਕਿ ਤੇਰੀ ਮੌਤ ਆ ਗਈ। ਬਸ ਉਹ ਸਮਾਂ ਜਿਹੜਾ ਸੱਚੇ ਪਾਤਸ਼ਾਹ ਕਹਿੰਦੇ ਭਾਈ ਮਲਕਲ ਮੌਤ ਜਾ ਵਸੇ, ਸਭ ਦਰਵਾਜ਼ੇ ਭੰਨ, ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ। ਵੇਖੋ ਬੰਦਾ ਚੱਲਿਆ ਚੌਂ ਜਾਣਿਆਂ ਦਾ ਕੰਨ, ਫਰੀਦਾ ਅਮਰ ਜੀ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ। ਆਓ ਜੀ ਇੱਕ ਪਾਵਨ ਸ਼ਬਦ ਭਗਤ ਕਬੀਰ ਜੀ ਦੇ ਦੋ ਪੰਕਤੀਆਂ ਪੜ੍ਹ ਕੇ ਉਸ ਤੋਂ ਬਾਅਦ ਆਪਾਂ ਬਸੰਤ ਦੀ ਪੌੜੀ ਦਾ ਸ਼ਬਦ ਗਾਇਨ ਕਰਨਾ ਹੈ, ਫਿਰ ਆਨੰਦ ਸਾਹਿਬ ਦਾ ਪਾਠ ਕਰਾਂਗੇ ਜੀ। ਸਾਰੀਆਂ ਸੰਗਤਾਂ ਇਸੇ ਤਰ੍ਹਾਂ ਇਕਾਗਰਚਿਤ ਹੋ ਕਰਕੇ ਸ਼ਬਦ ਦੇ ਨਾਲ ਜੁੜਨਾ ਕਰੀਏ। ਭਗਤ ਕਬੀਰ ਜੀ ਦਾ ਬੜਾ ਪਿਆਰਾ ਸ਼ਬਦ ਹੈ, ਸੰਗਤਾਂ ਨੂੰ ਬੇਨਤੀ ਨਾਲ ਜ਼ਰੂਰ ਉਚਾਰਨ ਕਰਿਓ। ਮੇਰਾ ਮੁਝ ਮੈਂ ਕਿਛ ਨਹੀਂ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ ਮੁਝ ਮੈਂ ਕਿਛ ਨਹੀਂ। ਵਾਹਿਗੁਰੂ ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਸਾਰੇ ਜਪੋ। ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ ਮੁਝ ਮੈਂ ਕਿਛ ਨਹੀਂ। ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਤੇਰਾ। ਜੋ ਕਿਛ ਹੈ ਸੋ ਤੇਰਾ, ਵਾਹਿਗੁਰੂ, ਜੋ ਕਿਛ ਹੈ ਸੋ ਤੇਰਾ। ਮੇਰਾ ਮੁਝ ਮਹਿ ਕਿਛ ਨਹੀਂ, ਮੇਰਾ ਮੁਝ ਮਹਿ ਕਿਛ ਨਹੀਂ। ਜੋ ਕਿਛ ਹੈ ਤੇਰਾ, ਜੋ ਕਿਛ ਹੈ ਸੋ ਤੇਰਾ, ਤੇਰਾ। ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ। ਮੇਰਾ ਮੁਝ ਮਹਿ ਕਿਛ ਨਹੀਂ, ਮੇਰਾ ਮੁਝ ਮਹਿ ਕਿਛ ਨਹੀਂ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਜਬ ਦੇਖਾ ਤਤ ਤੂੰ। ਜਬ ਆਪਾ ਪਰ ਕਾ ਮਿਟ ਗਿਆ, ਜਬ ਦੇਖਾ ਤਤ ਤੂੰ। ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ। ਸਾਰੇ ਜਪੋ। ਮੇਰਾ ਮੁਝ ਮਹਿ ਕਿਛ ਨਹੀਂ, ਮੇਰਾ ਮੁਝ ਮਹਿ ਕਿਛ ਨਹੀਂ। ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ। ਮੇਰਾ ਮੁਝ ਮਹਿ ਕਿਛ ਨਹੀਂ, ਮੇਰਾ ਮੁਝ ਮਹਿ ਕਿਛ ਨਹੀਂ, ਮੇਰਾ ਮੁਝ ਮਹਿ ਕਿਛ ਨਹੀਂ, ਮੇਰਾ ਮੁਝ ਮਹਿ ਕਿਛ ਨਹੀਂ। ਵਾਹਿਗੁਰੂ।